ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਮਿਤ ਸ਼ਾਹ ਕਹਿੰਦਾ ਕਹਿੰਦਾ ਆਣ ਨਹੀਂ ਦੇਣੇ, ਕਹਿੰਦਾ ਕਿਸਾਨ ਦਿੱਲੀ। ਹਰਿਆਣਾ ਸਰਕਾਰ ਨੂੰ ਵੀ ਪੂਰਾ ਜ਼ੋਰ ਲਾ ਦਿਓ। ਪਤਾ ਨਹੀਂ ਕੀ ਦੀਵਾਰਾਂ ਦੂਰਾਂ ਜੀ ਕਰੀ ਜਾਂਦੇ ਨੇ ਕੰਕਰੀਟ ਦੀਆਂ। ਸਾਡੇ ਵੱਲੋਂ ਤਾਂ ਸਾਰੇ ਪੰਜਾਬ ਦੇ ਆਲੇ ਦੁਆਲੇ ਕਰ ਦਿਓ ਤੁਸੀਂ, ਕੰਧਾਂ ਪੱਕੀਆਂ ਕਰ ਦਿਓ। ਜੇ ਬਾਰਾਂ ਤੇਰਾਂ ਤਰੀਕ ਤੋਂ ਪਹਿਲਾਂ ਸਾਡੀ ਐਮਐਸਪੀ ਦਾ ਹੱਲ ਨਾ ਕੀਤਾ ਨਾ, ਸਾਡੀ ਕਰਜ਼ਾ ਮੁਕਤੀ ਦਾ, ਤੇਰਾ ਸਾਰਾ ਸੌਦਾ ਪੱਟ ਕੇ ਆਵਾਂਗੇ, ਰੋਕ ਕੇ ਦਿਖਾਈ। ਸਾਡੇ ਬਣਦੇ ਹੱਕ ਨੇ, ਸਾਡੀ ਐਮਐਸਪੀ ਸੀ ਟੂ ਪਲੱਸ ਪੰਜਾਹ ਦੇ ਹਿਸਾਬ ਨਾਲ ਚਾਹੀਦੀ ਆ ਤੇ ਜਿਹੜੀਆਂ ਮੰਗਾਂ ਨੇ ਬਾਕੀ ਦੀਆਂ ਉਹ ਵੀ ਮਨਵਾਉਣੀਆਂ ਨੇ। ਜਿੰਨਾ ਮਰਜ਼ੀ ਜ਼ੋਰ ਲਾ ਲੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਆਰਐਸਐਸ ਵਾਲੇ, ਸਭ ਕੁਝ ਪੱਟ ਕੇ ਆਵਾਂਗੇ। ਤੇਰਾਂ ਫਰਵਰੀ ਨੂੰ ਸਾਰਿਆਂ ਨੂੰ ਬੇਨਤੀ ਆ ਆਪਣੇ ਹੱਕਾਂ ਲਈ, ਆਹੀ ਟਾਈਮ ਹੈ ਆਪਣੇ ਹੱਕਾਂ ਲਈ ਖੜਨ ਦਾ। ਦੁਬਾਰਾ ਲੜਾਈ ਲੜਨ ਜੋਗੇ ਨਹੀਂ ਰਹੋਗੇ ਜੇ ਹੁਣ ਨਾ ਲੜਾਈ ਲੜੀ। ਬੇਨਤੀ ਕਰ ਰਹੇ ਆਪਣੇ ਹੱਕਾਂ ਪਿੱਛੇ ਨਿਕਲੋ ਘਰਾਂ ਚੋਂ। ਤੇਰਾਂ ਤਰੀਕ ਨੂੰ ਵੱਧ ਤੋਂ ਵੱਧ ਸੰਭੂ ਟੋਲ ਟੈਕਸ ਤੇ ਪਹੁੰਚੋ ਆਪਣੇ ਟਰੈਕਟਰ ਲੈ ਕੇ ਤੇ ਟੋਚਨ ਲੈ ਕੇ, ਤੇ ਜਿਹੜਾ ਜਿਹੜਾ ਵੀ ਸਮਾਨ ਹੈਗਾ ਬੈਰੀਕੇਡ ਪੱਟਣ ਦਾ ਅਸੀਂ ਵੀ ਸਾਰਾ ਪਹੁੰਚਾਇਆ ਹੋਇਆ ਤੇ ਤੁਸੀਂ ਵੀ ਲੈ ਕੇ ਪਹੁੰਚੋ ਵੱਧ ਤੋਂ ਵੱਧ। ਸਾਰਾ ਪੱਟ ਕੇ ਜਾਵਾਂਗੇ ਆਪਣੇ ਹੱਕਾਂ ਲਈ, ਆਪਣੀ ਫਸਲ ਲਈ, ਆਪਣੀ ਨਸਲ ਲਈ। ਦਿੱਲੀ ਕੂਚ ਕਰਕੇ ਦਿਖਾਵਾਂਗੇ। ਬਥੇਰੀ ਵਾਰ ਜਿੱਤੀ ਹੋਈ ਹੈ ਸਾਡੇ ਬਾਬੇ ਨੇ ਪਹਿਲਾਂ ਵੀ ਦਿੱਲੀ, ਅਸੀਂ ਦੁਬਾਰਾ ਫਿਰ ਜਿੱਤ ਕੇ ਆਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।